ਪੰਜਾਬ ਦੇ ਲੋਕਾਂ ਦਾ ਇੱਕ ਹਿੱਸਾ ਇਸ ਵੇਲੇ ਜੰਗ ਕਦੋਂ ਲੱਗੂ, ਜੰਗ ਲੱਗੂ ਕਿ ਨਹੀਂ ਲੱਗੂ, ਜੇ ਜੰਗ ਲੱਗੀ ਤਾਂ ਕੌਣ ਜਿੱਤੂ, ਜੇ ਜੰਗ ਲੱਗੀ ਕੌਣ ਹਾਰੂ, ਕਿਹੜੀ ਧਿਰ ਦਾ ਕਿੰਨਾ ਨੁਕਸਾਨ ਹੋਊ, ਕਿਹੜੀ ਧਿਰ ਅੱਗੇ ਰਹੂ, ਕਿਹੜੀ ਧਿਰ ਪਿੱਛੇ ਰਹੂ, ਕੀ ਭਾਰਤ ਤੇ ਪਾਕਿਸਤਾਨ ਸੱਚੀ ਮੁੱਚੀ ਲੜਨਗੇ, ਇਹਦੇ ਵੱਲ ਆਪਣਾ ਧਿਆਨ ਕੇਂਦਰਿਤ ਕਰੀ ਬੈਠਾ। ਪਰ ਮੇਰੀ ਪੰਜਾਬੀਆਂ ਨੂੰ ਬੇਨਤੀ ਹੈ ਕਿ ਆਪਾਂ ਜੰਗ ਦੀ ਇੰਨੀ ਖਿੱਚ ਨਾ ਰੱਖੀਏ। ਹਾਲਾਂਕਿ ਸਾਡੇ ਪੰਜਾਬ ਦੇ ਵਿੱਚ ਕੁਝ ਕੁ ਇਹੋ ਜਿਹੇ ਲੋਕ ਵੀ ਆ ਜਿਹੜੇ ਕਹਿੰਦੇ ਜੀ ਕਿ ਢਿੱਡ ਸਾਡਾ ਹੈ ਹੀ ਇਸ ਕੰਮ ਦੇ ਲਈ ਕਿ ਬੰਬ ਇਹਦੇ ਨਾਲ ਬੰਨੋ ਤੇ ਅਸੀਂ ਪਾਕਿਸਤਾਨ ਦੇ ਵੱਲ ਜਾਣਾ ਚਾਹੁੰਦੇ, ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਢਿੱਡ ਨਾਲ ਬੰਬ ਬੰਨ੍ਹ ਕੇ ਉਧਰਲੇ ਪਾਸੇ ਜਾਣ ਦੀ ਇਜਾਜ਼ਤ ਦੇਣ। ਜੇ ਮੈਂ ਉਹਨਾਂ ਲੋਕਾਂ ਨੂੰ ਇੱਕ ਸਵਾਲ ਕਰਾਂ ਵੀ ਜੇ ਤੁਹਾਨੂੰ ਇਹ ਇਜਾਜ਼ਤ ਮਿਲ ਵੀ ਜਾਵੇ, ਤੁਸੀਂ ਕਿਹੜੇ ਪਾਸੇ ਨੂੰ ਜਾਓਗੇ, ਉਹਨਾਂ ਨੂੰ ਰਾਹ ਦਾ ਵੀ ਨਹੀਂ ਪਤਾ ਗਾ। ਮਤਲਬ ਇਹ ਆ ਕਿ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਨੰਬਰ ਬਣਾਉਣ ਦੀ ਖਾਤਰ, ਮੈਂ ਆ ਗਿਆ, ਮੈਂ ਛਾ ਗਿਆ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਇਹਦੇ ਰਾਹੀਂ ਵਿਊ ਲੈਣ ਦੇ ਚੱਕਰ ਦੇ ਵਿੱਚ, ਲਾਈਕ ਤੇ ਕਮੈਂਟ ਲੈਣ ਦੇ ਚੱਕਰ ਦੇ ਵਿੱਚ ਆਪਦਾ ਜਲੂਸ ਨਾ ਕਢਵਾਓ। ਇਸ ਵੇਲੇ ਬਹੁਤ ਸਾਰੇ ਉਧਰਲੇ ਪਾਸੇ ਵੀ ਤੇ ਇਧਰਲੇ ਪਾਸੇ ਵੀ, ਪਾਕਿਸਤਾਨ ਦੇ ਵਿੱਚ ਵੀ ਤੇ ਭਾਰਤ ਦੇ ਵਿੱਚ ਵੀ ਲੋਕ ਇਹੋ ਜਿਹੇ ਬਹੁਤ ਸਾਰੇ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਤੇ ਜੰਗ ਲੜੀ ਜਾਂਦੇ ਆ, ਜਿਹੜੇ ਫੇਸਬੁੱਕ ਤੇ ਜੰਗ ਲੜਦੇ ਆ, ਕੋਈ ਟਵਿੱਟਰ ਵਾਰ ਲੜ ਰਿਹਾ, ਕੋਈ ਇਸ ਵੇਲੇ ਇੰਸਟਾ ਦੇ ਉੱਤੇ ਲੜ ਰਿਹਾ, ਕੋਈ ਚੁਟਕਲੇ ਨੁਮਾ ਗੱਲਾਂ ਕਰ ਰਿਹਾ, ਕਈ ਯੂਟਿਊਬ ਦੇ ਉੱਤੇ ਜੰਗ ਲੜ ਰਹੇ ਆ। ਇਹ ਜੰਗ ਲੜਨ ਵਾਲੇ ਲੋਕ ਆ ਜਿਹੜੇ, ਇਹ ਜੀਭ ਦੀ ਜੰਗ ਲੜਦੇ ਆ। ਇਹਨਾਂ ਦੀ ਜੀਭ ਹੀ ਇਹਨਾਂ ਦੀ ਮਿਜ਼ਾਈਲ ਆ, ਇਹਨਾਂ ਦੀ ਜੀਭ ਹੀ ਇਹਨਾਂ ਦਾ ਹੱਥ ਗੋਲਾ, ਇਹਨਾਂ ਦੀ ਜੀਭ ਹੀ ਇਹਨਾਂ ਦੀ ਟੈਂਕ ਆ, ਇਹਨਾਂ ਦੀ ਜੀਭ ਹੀ ਬਹੁਤ ਮਾਰੂ ਰਾਈਫਲ ਆ ਇਹਨਾਂ ਦੀ। ਸੋ ਇਸ ਕਰਕੇ ਇਹਨਾਂ ਦੀਆਂ ਜੀਭਾਂ ਦੇ ਉੱਤੇ ਬਹੁਤਾ ਯਕੀਨ ਨਾ ਕਰੋ। ਮੇਰੀ ਬੇਨਤੀ ਆ, ਜਿਹੜੇ ਥੱਲੇ ਟਿੱਪਣੀਆਂ ਕਰਦੇ ਹੁੰਦੇ ਵੀ ਇਹਨੇ ਸਿਰਾ ਲਾਤਾ, ਇਹਨੇ ਵੱਟ ਕੱਢਤੇ, ਆਹ ਬੰਦਾ ਸਿੱਧਾ ਹੀ ਬੋਲ ਗਿਆ, ਤੁਸੀਂ ਵੀ ਪੰਪ ਦੇਣਾ ਬੰਦ ਕਰੋ। ਤੁਸੀਂ ਵੀ ਗੱਲ ਨੂੰ ਸਮਝਿਆ ਕਰੋ ਵੀ ਭਾਈ ਅਸੀਂ ਇਹੋ ਜਿਹੇ ਮੂਰਖ ਮੱਤੇ ਬਾਂਦਰਪੁਣਾ ਕਰਨ ਵਾਲੇ ਲੋਕਾਂ ਦੇ ਚੱਕਰ ਦੇ ਵਿੱਚ ਨਹੀਂ ਪੈਣਾ। ਜਿਹੜੇ ਲੋਕਾਂ ਨੂੰ ਜੰਗ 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 ਇਹ ਸ਼ਬਦ ਚੰਗਾ ਲੱਗਦਾ, ਜਿਹੜੇ ਲੋਕ ਇਸ ਵੇਲੇ ਮੁਸਲਮਾਨ ਮਾੜੇ ਹਨ, ਮੁਸਲਮਾਨ ਗਲਤ ਹਨ, ਕਸ਼ਮੀਰੀ ਗਲਤ ਹਨ, ਇਹ ਗੱਲ ਕਹਿੰਦੇ ਆ, ਉਹਨਾਂ ਲੋਕਾਂ ਨੂੰ ਮੇਰੀ ਇੱਕ ਬੇਨਤੀ ਆ ਕਿ 2 ਦਿਨ ਪਹਿਲਾਂ ਵਿਨੇ ਨਰਵਾਲ, ਜਿਹੜਾ ਕਿ ਲੈਫਟੀਨੈਂਟ, ਨੇਵੀ ਲੈਫਟੀਨੈਂਟ ਸ਼ਹੀਦ ਹੋਇਆ, ਜਿਹਨੂੰ ਕਿ ਉੱਥੇ 26 ਲੋਕਾਂ ਦੇ ਸਮੇਤ ਅੱਤਵਾਦੀਆਂ ਦੇ ਵੱਲੋਂ ਪਹਿਲਗਾਮ ਦੇ ਵਿੱਚ ਮਾਰ ਦਿੱਤਾ ਗਿਆ, ਉਸ ਵਿਨੇ ਨਰਵਾਲ ਦੀ 1 ਤਰੀਕ ਨੂੰ, ਯਾਨੀ ਕਿ 1 ਮਈ ਨੂੰ ਜਨਮ ਤਰੀਕ ਦੇ ਮੌਕੇ, ਜਨਮ ਦਿਨ ਦੇ ਮੌਕੇ ਦੇ ਉੱਤੇ ਖੂਨਦਾਨ ਕੈਂਪ ਲਾਇਆ ਗਿਆ। ਵਿਨੇ ਨਰਵਾਲ ਦੀ ਧਰਮ ਪਤਨੀ ਹਿਮਾਂਸ਼ੀ ਉਸ ਖੂਨਦਾਨ ਕੈਂਪ ਦੇ ਵਿੱਚ ਪਹੁੰਚੀ ਆ। ਉਹਨੇ ਜਿਹੜੀ ਗੱਲ ਕਹੀ ਆ, ਗੌਰ ਨਾਲ ਸੁਣਿਓ। ਉਹਨੇ ਕਿਹਾ ਜੀ ਕਿ ਕਸ਼ਮੀਰੀ ਲੋਕਾਂ ਤੇ ਮੁਸਲਮਾਨਾਂ ਦੇ ਪ੍ਰਤੀ ਨਫ਼ਰਤ ਫੈਲਾਉਣੀ ਬੰਦ ਕਰੋ। ਇਹ ਉਹ ਵੇਲਾ ਨਹੀਂ, ਸਾਨੂੰ ਸ਼ਾਂਤੀ ਚਾਹੀਦੀ ਆ ਤੇ ਸਾਨੂੰ ਇਨਸਾਫ ਚਾਹੀਦਾ। ਜਿਹਦੇ ਘਰ ਦੇ ਵਿੱਚ ਸੱਥਰ ਵਿਛਿਆ, ਜਿਹਦਾ ਕੁਝ ਦਿਨ ਪਹਿਲਾਂ ਵਿਆਹ ਹੋਇਆ ਤੇ ਉਹ ਵਿਧਵਾ ਹੋ ਗਈ ਆ, ਜਿਹਦੇ ਹਾਲੇ ਮੱਥੇ ਦਾ ਸੰਧੂਰ ਚਮਕ ਰਿਹਾ ਸੀ ਤੇ ਉਹ ਮਿਟ ਗਿਆ, ਉਹ ਔਰਤ ਤਾਂ ਇਹ ਗੱਲ ਕਹਿੰਦੀ ਕਿ ਕਸ਼ਮੀਰੀਆਂ ਨੂੰ ਤੇ ਮੁਸਲਮਾਨਾਂ ਨੂੰ ਗਲਤ ਨਾ ਕਹੋ। ਤੇ ਜਿਹੜੇ ਲੋਕਾਂ ਨੂੰ ਕੁਝ ਵੀ ਨਹੀਂ ਵਿਗੜਿਆ, ਜਿਹੜੇ ਲੋਕ ਸਿਰਫ ਤੇ ਸਿਰਫ ਅੱਗ ਲਾਉਣ ਦੀ ਕਲਾ ਜਾਣਦੇ ਆ, ਉਹ ਇਹ ਗੱਲ ਕਹਿੰਦੇ ਕਿ ਮੁਸਲਮਾਨ ਗਲਤ ਹਨ, ਫਲਾਣੇ ਗਲਤ ਹਨ। ਕੋਈ ਵੀ ਗਲਤ ਨਹੀਂ ਤੇ ਸਾਰੀ ਦੁਨੀਆ ਦੇ ਵਿੱਚ ਸਾਰੇ ਸਹੀ ਵੀ ਨਹੀਂ।
ਮੁਸਲਮਾਨ ਚੰਗੇ ਵੀ ਹੈਗੇ ਆ, ਹਿੰਦੂ ਵੀ ਬਹੁਤ ਚੰਗੇ ਹੈਗੇ, ਸਿੱਖ ਵੀ ਬਹੁਤ ਚੰਗੇ ਹੈਗੇ ਆ, ਪਰ ਸਾਡੇ ਵਿੱਚੋਂ ਕੁਝ ਅੱਗ ਲਾਊ ਵੀ ਹੁੰਦੇ ਆ। ਇਸ ਕਰਕੇ ਅੱਤਵਾਦ ਦਾ ਖਾਤਮਾ ਹੋਣਾ ਚਾਹੀਦਾ, ਨਾ ਕਿ ਇਹ ਆ ਵੀ ਆਪਾਂ ਤੂੰਬਾ ਉਧਰ ਲਾਤਾ, ਆਪਾਂ ਅੱਗ ਉਧਰ ਲਾਤੀ, ਆਪਾਂ ਉਧਰ ਤੇਲ ਪਾਤਾ, ਆਪਾਂ ਉਧਰ ਤੇਲ ਪਾਤਾ। ਆ ਮੇਰੇ ਕੋਲ ਇੱਕ ਰਿਪੋਰਟ ਆ। ਇਹ ਰਿਪੋਰਟ ਇਹ ਦੱਸਦੀ ਆ ਕਿ ਜਦੋਂ ਪਹਿਲਗਾਮ ਦੇ ਵਿੱਚ 22 ਤਰੀਕ ਨੂੰ ਹਮਲਾ ਹੋਇਆ, ਪਹਿਲਗਾਮ ਦੇ ਵਿੱਚ 22 ਤਰੀਕ ਨੂੰ 26 ਬੇਕਸੂਰ ਲੋਕ ਮਾਰੇ ਗਏ ਆ। ਰਿਪੋਰਟ ਇਹ ਗੱਲ ਕਹਿੰਦੀ ਆ ਕਿ 22 ਤਰੀਕ ਤੋਂ 20 ਦਿਨ ਪਹਿਲਾਂ ਹੀ ਅੱਤਵਾਦੀ ਇੱਥੇ ਪਹੁੰਚ ਚੁੱਕੇ ਸੀ ਪਹਿਲਗਾਮ ਦੇ ਵਿੱਚ। ਉਹਨਾਂ ਨੇ ਵੱਖ-ਵੱਖ ਥਾਵਾਂ ਦੀ ਰੇਕੀ ਕਰਨ ਦਾ ਸਿਲਸਿਲਾ ਸ਼ੁਰੂ ਕਰਤਾ ਸੀਗਾ। ਉਹਨਾਂ ਦੇ ਵੱਲੋਂ ਵੱਖ-ਵੱਖ ਹੋਟਲਾਂ ਦੇ ਵਿੱਚ ਵੇਖਿਆ ਗਿਆ, ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਸੈਲਫੀ ਪੁਆਇੰਟ ਦੇਖੇ ਗਏ, ਉਹਨਾਂ ਦੇ ਵੱਲੋਂ ਕਈ ਹੋਰ ਘਾਟੀਆਂ ਦੇਖੀਆਂ ਗਈਆਂ। ਅਖੀਰ ਦੇ ਵਿੱਚ ਉਹਨਾਂ ਨੇ ਬੈਸਰਨ ਘਾਟੀ ਨੂੰ ਚੁਣਿਆ। ਆਹ ਰਿਪੋਰਟ ਇਹ ਗੱਲ ਕਹਿੰਦੀ ਆ ਕਿ ਉਹਨਾਂ ਨੇ ਉਹਨਾਂ ਹੋਟਲਾਂ ਨੂੰ ਚੁਣਿਆ, ਰੇਕੀ ਉਹਨਾਂ ਹੋਟਲਾਂ ਦੀ ਕੀਤੀ ਜਿੱਥੇ ਸਭ ਤੋਂ ਵੱਧ ਟੂਰਿਸਟ ਰੁਕਦੇ ਆ। ਇਹ ਰਿਪੋਰਟ ਇਹ ਗੱਲ ਕਹਿੰਦੀ ਆ ਇਹਨਾਂ ਨੇ ਪਾਰਕਾਂ ਨੂੰ ਦੇਖਿਆ, ਇਹਨਾਂ ਅੱਤਵਾਦੀਆਂ ਨੇ ਕੁਝ ਕੁ ਲੋਕਾਂ ਦੀ ਮਦਦ ਦੇ ਨਾਲ ਪਾਰਕਾਂ ਨੂੰ ਦੇਖਿਆ, ਜਿਹਦੇ ਵਿੱਚ ਅਮਿਊਜ਼ਮੈਂਟ ਪਾਰਕ ਤੇ ਲਵੈਂਡਰ ਪਾਰਕ ਵੀ ਸ਼ਾਮਿਲ ਹੈ। ਪਰ ਉੱਥੇ ਇਹ ਤਾਂ ਨਹੀਂ ਹਮਲਾ ਕਰ ਸਕੇ ਕਿਉਂਕਿ ਉੱਥੇ ਆਰਮੀ ਤੇ ਪੁਲਿਸ ਦੀ ਸਿੱਧੀ ਪਹੁੰਚ ਆ ਤੇ 3 ਤੋਂ ਲੈ ਕੇ 5 ਮਿੰਟ ਦੇ ਵਿੱਚ ਉੱਥੇ ਆਰਮੀ ਤੇ ਪੁਲਿਸ ਪਹੁੰਚ ਸਕਦੀ ਆ। ਫਿਰ ਇਹਨਾਂ ਦੇ ਵੱਲੋਂ ਘਾਟੀਆਂ ਚੁਣੀਆਂ ਗਈਆਂ, ਜਿਹਦੇ ਵਿੱਚ ਅਰੂ ਘਾਟੀ, ਬੇਤਾਬ ਘਾਟੀ ਤੇ ਬਾਇਸਰਨ ਘਾਟੀ ਹੈ, ਜਿਹੜੀ ਬੈਸਰਨ ਘਾਟੀ, ਕਿਉਂਕਿ ਇਹ ਅਰੂ ਘਾਟੀ ਤੇ ਬੇਤਾਬ ਘਾਟੀ ਦੇ ਵਿੱਚ ਜੇਕਰ ਜਾ ਕੇ ਹਮਲਾ ਕਰਦੇ, ਉੱਥੇ ਬੇਕਸੂਰ ਲੋਕਾਂ ਨੂੰ ਮਾਰਦੇ, ਤਾਂ 5-7 ਮਿੰਟ ਦੇ ਵਿੱਚ ਉੱਥੇ ਪੁਲਿਸ ਤੇ ਫੌਜ ਨੇ ਆ ਜਾਣਾ ਸੀ ਤੇ ਉਸ ਵਕਤ ਇਹਨਾਂ ਦੀ ਮੌਤ ਆਪਣੀ ਵੀ ਹੋ ਸਕਦੀ ਸੀ ਮੌਤ। ਇਸ ਕਰਕੇ ਇਹਨਾਂ ਨੇ ਬੈਸਰਨ ਘਾਟੀ ਨੂੰ ਚੁਣਿਆ, ਇਹ ਜਾਣਦਿਆਂ ਕਿ ਇੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ, ਇਹ ਜਾਣਦਿਆਂ ਕਿ ਜੇਕਰ ਇੱਥੇ ਸੀਆਰਪੀਐਫ ਦਾ ਕੈਂਪ ਜਿਹੜਾ ਕਿ 4-4.5 ਕਿਲੋਮੀਟਰ ਦੂਰ ਆ ਪਹਾੜੀ ਦੇ ਥੱਲੇ, ਜੇ ਉਹਨਾਂ ਨੇ ਤੁਰੰਤ ਵੀ ਆਉਣਾ ਹੋਵੇ ਤਾਂ 30 ਤੋਂ ਲੈ ਕੇ 40 ਮਿੰਟ ਇਹਨਾਂ ਨੂੰ ਇਸ ਥਾਂ ਦੇ ਉੱਤੇ, ਇਸ ਪੁਆਇੰਟ ਦੇ ਉੱਤੇ ਆਉਣ ਤੇ ਲੱਗਣਗੇ। ਇਹਨਾਂ ਨੂੰ ਇਹ ਪਤਾ ਸੀ ਵੀ ਇੱਥੋਂ ਸਿੱਧਾ ਰਸਤਾ ਨਹੀਂ ਆਉਂਦਾ, ਇਹ ਪਹਾੜੀ ਤੇ ਪਥਰੀਲਾ ਤੇ ਚਿੱਕੜ ਭਰਿਆ ਰਾਹ ਉਹਨਾਂ ਨੇ ਇਸ ਕਰਕੇ ਚੁਣਿਆ। ਜਿੰਨੀਆਂ ਗੱਲਾਂ ਹੁਣ ਸਾਹਮਣੇ ਆ ਰਹੀਆਂ ਵੀ ਇਹਨਾਂ ਨੇ ਭਾਈ ਰੇਕੀ ਕੀਤੀ, ਸਥਾਨਕ ਲੋਕਾਂ ਦੀ ਮਦਦ ਦੇ ਨਾਲ ਆਹ ਕੁਝ ਕੀਤਾ, ਇਹਨਾਂ ਨੂੰ ਪਹਿਲਾਂ ਹੀ ਆਹ ਸਾਰੀ ਗੱਲ ਇਹਨਾਂ ਨੇ ਸੋਚੀ ਵੀ ਭਾਈ ਇੱਧਰੋਂ ਆਹ ਕਰਾਂਗੇ, ਇੱਧਰੋਂ ਆਹ ਕਰਾਂਗੇ। ਜਿੰਨੀਆਂ ਗੱਲਾਂ ਆਪਾਂ ਅੱਜ ਕਰ ਰਹੇ ਹਾਂ, ਜੇਕਰ ਇਹਦੇ ਤੋਂ ਅੱਧੀਆਂ ਗੱਲਾਂ ਪਹਿਲਾਂ ਸੋਚੀਆਂ, ਵਿਚਾਰੀਆਂ ਤੇ ਸਮਝੀਆਂ ਹੁੰਦੀਆਂ ਤਾਂ ਸ਼ਾਇਦ ਇਹ 26 ਲੋਕਾਂ ਦੀ ਮੌਤ ਨਾ ਹੁੰਦੀ, ਇਹ 26 ਦੇ 26 ਬੇਕਸੂਰ ਲੋਕ ਬਚ ਜਾਂਦੇ, ਜਿਨ੍ਹਾਂ ਨੂੰ ਅੱਜ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸ਼ਾਇਦ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੀ ਲੋੜ ਨਾ ਪੈਂਦੀ। ਤੁਸੀਂ ਕਮਾਲ ਦੇਖੋ, 87 ਜਿਹੜੇ ਟੂਰਿਸਟ ਪੁਆਇੰਟ ਆ, ਉਹਨਾਂ ਦੇ ਵਿੱਚੋਂ 48 ਹੁਣ ਸਰਕਾਰ ਦੇ ਵੱਲੋਂ ਬੰਦ ਕਰ ਦਿੱਤੇ ਗਏ ਆ। ਯਾਨੀ ਕਿ ਜੰਮੂ ਕਸ਼ਮੀਰ ਦੇ ਵਿੱਚ 87 ਟੂਰਿਸਟ ਪੁਆਇੰਟ ਦੇ ਵਿੱਚੋਂ 48 ਇਸ ਵੇਲੇ ਪੱਕੇ ਬੰਦ ਕਰ ਦਿੱਤੇ ਗਏ ਆ, ਕਿਉਂਕਿ ਉੱਥੇ ਜੀ ਅੱਤਵਾਦ ਦਾ ਖਤਰਾ। ਤੇ ਭਾਈ ਆਪਾਂ ਨੂੰ 22 ਤਰੀਕ ਤੋਂ ਬਾਅਦ 26 ਬੰਦੇ ਮਰਵਾਉਣ ਤੋਂ ਬਾਅਦ ਇਸ ਗੱਲ ਦਾ ਕਿਉਂ ਪਤਾ ਲੱਗ ਰਿਹਾ? ਆਪਾਂ ਪਹਿਲਾਂ ਕਿਉਂ ਨਾ ਸੋਚਿਆ ਕਿ ਭਾਈ ਇਸ ਥਾਂ ਦੇ ਉੱਤੇ ਆਹ ਆਹ ਕੁਝ ਵੀ ਹੋ ਸਕਦਾ? ਜਿਹੜੀਆਂ ਜਿਹੜੀਆਂ ਥਾਵਾਂ ਦੇ ਉੱਤੇ ਹੁਣ ਤੱਕ ਸੀਸੀਟੀਵੀ ਕੈਮਰੇ ਨਹੀਂ ਸੀ ਲੱਗੇ, 22 ਤਰੀਕ ਦੀ ਘਟਨਾ ਤੋਂ ਬਾਅਦ ਹੁਣ ਉੱਥੇ ਸੀਸੀਟੀਵੀ ਕੈਮਰੇ ਲੱਗਣੇ ਸ਼ੁਰੂ ਹੋ ਗਏ ਆ। ਮਤਲਬ ਇਹ ਹੈ ਕਿ ਜੇਕਰ ਆਪਾਂ ਪਹਿਲਾਂ ਕੈਮਰੇ ਲਾਏ ਹੁੰਦੇ ਤੇ ਅੱਤਵਾਦੀਆਂ ਨੂੰ ਇਸ ਗੱਲ ਦਾ ਡਰ ਹੁੰਦਾ ਕਿ ਸਾਡੀਆਂ ਫੋਟੋਆਂ ਇਹਦੇ ਵਿੱਚ ਆ ਜਾਣੀਆਂ, ਸ਼ਾਇਦ ਇਹ 26 ਲੋਕ ਬਚ ਜਾਂਦੇ।
ਗੱਲ ਸੋਚਣ ਵਿਚਾਰਨ ਵਾਲੀ ਹੈ। ਵਾਰ-ਵਾਰ ਇਹ ਗੱਲ ਸਾਹਮਣੇ ਆ ਰਹੀ ਹੈ ਜੀ ਕਿ ਸਥਾਨਕ ਲੋਕਾਂ ਦੀ ਮਦਦ ਤੋਂ ਬਿਨਾਂ ਇੰਨਾ ਵੱਡਾ ਇਹ ਕਾਂਡ ਨਹੀਂ ਸੀ ਕਰ ਸਕਦੇ, ਤੇ ਉਹ ਸਥਾਨਕ ਲੋਕ ਹਾਲੇ ਤੱਕ ਲੱਭੇ ਕਿਉਂ ਨਹੀਂ ਗਏ? 22 ਤਰੀਕ ਦਾ ਕਾਂਡ ਵਾਪਰਿਆ, ਇੰਨੇ ਦਿਨ ਹੋ ਗਏ ਆ ਤੇ ਹਾਲੇ ਤੱਕ ਉਹ ਬੰਦੇ ਕਿੱਧਰ ਗਏ ਆ? ਉਹ ਬੰਦੇ ਲੱਭਦੇ ਕਿਉਂ ਨਹੀਂ ਗਏ? ਨਾ ਸਥਾਨਕ ਲੋਕ ਲੱਭੇ, ਨਾ ਸਾਨੂੰ ਉਹ ਅੱਤਵਾਦੀ ਲੱਭੇ, ਤੇ ਆਪਾਂ ਫਿਰ ਕਰ ਕੀ ਰਹੇ ਆ? ਜੇਕਰ ਅੱਜ ਅੱਤਵਾਦ ਇੰਨੇ ਵੱਡੇ ਪੱਧਰ ਦੇ ਉੱਤੇ ਫੈਲਿਆ ਹੋਇਆ, ਇੰਨੇ ਵੱਡੇ ਪੱਧਰ ਦੇ ਉੱਤੇ ਪਸਰਿਆ ਹੋਇਆ, ਤਾਂ ਦੇਸ਼ ਦੇ ਲੋਕਾਂ ਨੂੰ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਬਣਦਾ ਕਿ ਕੋਈ ਵੀ ਸਿਆਸੀ ਪਾਰਟੀ ਜੇਕਰ ਤੁਹਾਡੇ ਕੋਲੇ ਆ ਕੇ ਵੋਟਾਂ ਦੇ ਮੌਕੇ ਗੱਲ ਕਵੇ ਕਿ ਅਸੀਂ ਸ਼ਾਂਤੀ ਪੈਦਾ ਕਰ ਦਿੱਤੀ ਹੈ, ਅਸੀਂ ਅਸ਼ਾਂਤੀ ਪੈਦਾ ਕਰਨ ਵਾਲੇ ਲੋਕ ਮੁਕਾ ਦਿੱਤੇ ਹਨ, ਤਾਂ ਉਹ ਝੂਠ ਬੋਲਦੇ ਆ। ਜਿਵੇਂ ਕਿ ਭਾਰਤ ਦੇ ਵਿੱਚ ਕਹਿੰਦੇ ਹੁੰਦੇ ਜੀ ਕਿ ਅਸੀਂ ਆਹ ਵੀ ਕੰਮ ਕਰ ਦਿੱਤਾ ਹੈ, ਆਹ ਵੀ ਕੰਮ ਕਰ ਦਿੱਤਾ ਹੈ, ਉਹ ਵੀ ਕਰ ਦਿੱਤਾ ਹੈ, ਉਹ ਵੀ ਕਰ ਦਿੱਤਾ ਹੈ, ਉਵੇਂ ਹੀ ਅੱਤਵਾਦ ਖਤਮ ਕਰ ਦਿੱਤਾ ਹੈ। ਜਿਹੜੀਆਂ ਧਿਰਾਂ ਇਹ ਗੱਲ ਕਹਿੰਦੀਆਂ ਉਹ ਝੂਠ ਬੋਲਦੀਆਂ। ਜੇ ਇਹ ਸੱਚ ਹੁੰਦਾ ਵੀ ਭਾਈ ਅੱਤਵਾਦ ਖਤਮ ਹੋ ਗਿਆ ਤੇ 26 ਲੋਕ ਅੱਜ ਸਾਡੇ ਵਿੱਚ ਹੋਣੇ ਸੀ। ਪਰ ਮੇਰੇ ਲਈ ਗੱਲ ਸੋਚਣ ਵਿਚਾਰਨ ਵਾਲੀ ਇਹ ਆ ਕਿ ਜਦੋਂ ਇੱਕ ਔਰਤ ਜਿਹਦਾ ਸੁਹਾਗ ਉਜੜ ਗਿਆ, ਜਿਹਦਾ ਸੁਹਾਗ ਖਤਮ ਹੋ ਗਿਆ, ਜਿਹੜੀ ਇਸ ਵੇਲੇ ਵਿਧਵਾ, ਉਹ ਔਰਤ ਇਹ ਗੱਲ ਕਹਿ ਰਹੀ ਹੈ ਕਿ ਕਸ਼ਮੀਰੀਆਂ ਤੇ ਮੁਸਲਮਾਨਾਂ ਦੇ ਬਾਰੇ ਮਾੜਾ ਨਾ ਕਹੋ, ਨਫ਼ਰਤ ਨਾ ਫੈਲਾਓ, ਅੱਤਵਾਦ ਦਾ ਖਾਤਮਾ ਹੋਵੇ ਤੇ ਸਾਨੂੰ ਇਨਸਾਫ ਮਿਲੇ। ਆਪਾਂ ਉਹਦੇ ਇਨਸਾਫ ਵੱਲ ਜਾਣ ਦੀ ਥਾਂ ਤੇ, ਅੱਤਵਾਦ ਦੇ ਮੁਕੰਮਲ ਖਾਤਮੇ ਦੀ ਥਾਂ ਦੇ ਉੱਤੇ ਇਹੀ ਗੱਲ ਕਹੀ ਜਾਂਦੇ ਆ, ਕਸ਼ਮੀਰੀ ਲੋਕ ਇੱਦਾਂ ਹਨ, ਮੁਸਲਮਾਨ ਇੱਦਾਂ ਹਨ, ਫਲਾਣੇ ਇੱਦਾਂ ਹਨ। ਇਹ ਨਫ਼ਰਤ ਦੀਆਂ ਕੰਧਾਂ ਅਸੀਂ ਆਪ ਖੜੀਆਂ ਕੀਤੀਆਂ ਤੇ ਸਾਡੀ ਇਸ ਸੋਚ ਨੂੰ ਸਮੇਂ-ਸਮੇਂ ਦੇ ਉੱਤੇ ਵਰਤਿਆ ਗਿਆ। ਤੇ ਲੱਖ ਦੀ ਨਹੀਂ ਕਰੋੜ ਦੀ ਲਾਹਨਤ ਉਹਨਾਂ ਟੀਵੀ ਚੈਨਲਾਂ ਨੂੰ ਵੀ ਆ, ਜਿਹੜੇ ਪਾਕਿਸਤਾਨ ਦੇ ਵਿੱਚ ਵੀ ਤੇ ਜਿਹੜੇ ਇੱਧਰਲੇ ਪਾਸੇ ਵੀ ਭਾਰਤ ਦੇ ਵਿੱਚ, ਜਿਹੜੇ ਜਿਉਂ ਸਵੇਰ ਤੋਂ ਲੱਗਦੇ ਆ ਜੀਭ ਦੇ ਉੱਤੇ ਗੋਲਾ ਰੱਖ ਕੇ ਤੇ ਲੜਾਈਆਂ ਲੜਦੇ ਆ। ਜਿਹੜੇ ਜਦੋਂ ਫੌਜ ਦੀ ਗੱਲ ਹੁੰਦੀ ਉਦੋਂ ਫੌਜ ਦੀ ਵਰਦੀ ਪਾ ਕੇ ਖਬਰਾਂ ਪੜ੍ਹਦੇ ਆ, ਜਦੋਂ ਕੋਈ ਕ੍ਰਿਕਟ ਦਾ ਮੁਕਾਬਲਾ ਹੁੰਦਾ ਉਦੋਂ ਕ੍ਰਿਕਟਰ ਬਣ ਕੇ ਆ ਜਾਂਦੇ ਆ, ਜਦੋਂ ਇਹਨਾਂ ਨੇ ਗੱਲ ਕਰਨੀ ਹੁੰਦੀ ਪੁਲਵਾਮਾ ਦੀ ਉਹ ਉਸ ਤਰੀਕੇ ਨਾਲ ਬਣ ਕੇ ਆ ਜਾਂਦੇ ਆ। ਤੁਹਾਨੂੰ ਇਸ ਗੱਲ ਦਾ ਇੱਕ ਪੈਸਾ ਵੀ ਫਿਕਰ ਨਹੀਂ ਕਿ ਤੁਹਾਡੀਆਂ ਇਹਨਾਂ ਕਰਤੂਤਾਂ ਦੇ ਕਰਕੇ ਆਮ ਲੋਕਾਂ ਦੇ ਮਨਾਂ ਉੱਤੇ ਕੀ ਅਸਰ ਪੈਂਦਾ। ਆਮ ਲੋਕ ਤਾਂ ਥਾਲੀ 'ਚ ਪਏ ਪਾਣੀ ਵਰਗੇ ਆ, ਬਹੁ ਗਿਣਤੀ ਲੋਕਾਂ ਦੀ ਸਥਿਤੀ ਇਹੋ ਜਿਹੀ ਆ, ਕਦੇ ਖੱਬੇ ਨੂੰ ਹੋ ਗਏ, ਕਦੇ ਸੱਜੇ ਨੂੰ ਹੋ ਗਏ। ਤੁਸੀਂ ਜਿਹੜੇ ਪਿੱਟਣੇ ਪਵਾਏ ਆ ਉਹਦੇ ਕਰਕੇ ਵੀ ਅੱਜ ਦੀ ਤਰੀਕ ਦੇ ਵਿੱਚ ਭਾਰਤ ਸੰਤਾਪ ਝੱਲ ਰਿਹਾ। ਤੁਹਾਡੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਮੇਰੀ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਬਾਕੀ ਸਾਰਿਆਂ ਨੂੰ ਇੱਕ ਬੇਨਤੀ ਆ ਵੀ ਦੇਖੋ, ਅਸੀਂ ਪਾਕਿਸਤਾਨ ਦੇ ਕਈ YouTube channel ਬੰਦ ਕੀਤੇ ਆ, ਉਹ ਨਫ਼ਰਤ ਫੈਲਾਉਂਦੇ ਸੀ, ਬਿਲਕੁਲ ਬੰਦ ਕਰਨੇ ਚਾਹੀਦੇ ਆ। ਪਰ ਜਿਹੜੇ ਭਾਰਤ ਦੇ ਵਿੱਚ ਹੀ ਇਹ ਕਰਤੂਤਾਂ ਕਰਦੇ ਆ, ਉਹਨਾਂ ਦੇ YouTube channel ਵੀ ਬੰਦ ਹੋਣੇ ਚਾਹੀਦੇ ਆ। ਭਾਰਤ ਦੇ ਕਿੰਨੇ ਇਹੋ ਜਿਹੇ ਮੀਡੀਆ ਦੇ ਅੰਗ ਆ, ਨੈਸ਼ਨਲ ਮੀਡੀਆ ਦੇ, ਜਿਹੜੇ ਹਰ ਰੋਜ਼ ਯਬਲੀਆਂ ਮਾਰਦੇ ਆ, ਜਿਹੜੇ ਕੂੜ ਪ੍ਰਚਾਰ ਕਰਦੇ ਆ, ਜਿਹੜੇ ਅੱਗ ਲਾਉਣ ਤੋਂ ਬਿਨਾਂ ਉਹ ਗੱਲ ਨਹੀਂ ਕਰਦੇ, ਜਿਹੜੇ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਸਵੇਰ ਤੋਂ ਲੈ ਕੇ ਰਾਤ ਤੱਕ ਬਣਾਈ ਜਾਂਦੇ ਆ, ਇਹਨਾਂ ਲੋਕਾਂ ਨੂੰ ਵੀ ਨੱਥ ਪੈਣੀ ਚਾਹੀਦੀ ਆ। ਸੋ ਆਜੋ ਆਪਾਂ ਜੰਗ ਦੀ ਇੱਛਾ ਨਾ ਪਾਲੀਏ। ਮੈਂ ਫੇਰ ਇਹ ਬੇਨਤੀ ਕਰਦਾ, ਬੀਤੇ ਵੇਲੇ ਦੇ ਵਿੱਚ ਪੰਜਾਬ ਬਹੁਤ ਵੱਡਾ ਸੀ, 47 ਦੇ ਵਿੱਚ ਵੰਡਿਆ ਕੌਣ ਗਿਆ? ਕੱਲਾ ਪੰਜਾਬ ਵੰਡਿਆ ਗਿਆ? ਅੱਜ ਪੰਜਾਬੀ ਹੀ ਜਾਣਾ ਚਾਹੁੰਦੇ ਆ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ, ਮੰਦਰਾਂ ਦੇ ਦਰਸ਼ਨ ਕਰਨ ਦੇ ਲਈ। ਅੱਜ ਅਸੀਂ ਫੇਰ ਸੰਤਾਪ ਹੰਢਾ ਰਹੇ ਹਾਂ। 47 ਚ ਵੀ ਪੰਜਾਬ ਨੇ ਹੰਢਾਇਆ, 1966 ਦੇ ਵਿੱਚ ਪੰਜਾਬ ਦੇ ਦੋ ਹਿੱਸੇ ਹੋਰ ਹੋ ਗਏ, ਤੇ ਅੱਜ ਜਿਹੜਾ ਪੰਜਾਬ ਆ, ਜੇ ਜੰਗ ਲੱਗਦੀ ਆ ਤੇ ਉਸ ਤੋਂ ਵੱਧ ਪੰਜਾਬ ਤੋਂ ਵੱਧ ਨੁਕਸਾਨ ਕਿਹਦਾ ਹੋਣਾ? ਸੋ ਇਸ ਕਰਕੇ ਜਿਹੜੇ ਧੁੰਨੀ ਨਾਲ ਬੰਬ ਬੰਨ੍ਹਣ ਨੂੰ ਫਿਰਦੇ ਆ, ਉਹਨਾਂ ਨੂੰ ਇਹ ਪੁੱਛਣਾ ਬਣਦਾ ਵੀ ਕਦੇ ਕਿਰਲੀ ਦੇ ਕੋਲੇ ਗਏ ਹੋ? ਕਦੇ ਕਾਕਰੋਚ ਦੇ ਕੋਲੇ ਖੜੇ ਇਕੱਲੇ? ਕਦੇ ਤੁਸੀਂ ਸੋਚ ਸਕਦੇ ਵੀ ਭਾਈ ਕਿਸੇ ਨਾਲ ਕੋਈ ਮਾੜੀ ਮੋਟੀ ਗੱਲ ਕਰੋਗੇ ਤੁਸੀਂ ਗੜਕ ਦੇ ਨਾਲ, ਬੜਕ ਦੇ ਨਾਲ? ਸੋ ਯਬਲੀਆਂ ਮਾਰੀ ਜਾਣੀਆਂ ਦੀ ਤੁਕ ਨਹੀਂ ਕੋਈ ਬਣਦੀ। ਸੋ ਜੋ ਹੋਇਆ ਬਹੁਤ ਮਾੜਾ ਹੋਇਆ। ਅੱਤਵਾਦ ਦਾ ਖਾਤਮਾ ਹੋਣਾ ਚਾਹੀਦਾ, ਸਰਕਾਰਾਂ ਨੂੰ ਸੋਚਣਾ ਵਿਚਾਰਨਾ ਬਣਦਾ, ਜਿਹੜਾ ਕਿ ਹਾਲੇ ਤੱਕ ਵਿਚਾਰਿਆ ਨਹੀਂ ਗਿਆ। ਤੇ ਯਬਲੀਆਂ ਮਾਰਨੀਆਂ ਮੀਡੀਆ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਸੋਸ਼ਲ ਮੀਡੀਆ ਤੇ ਬੰਦ ਕਰ ਦੇਣੀਆਂ ਚਾਹੀਦੀਆਂ।